ਡਾਲਰ ਦੇ ਬਾਰੇ ਹੀ ਹੈ, ਫਿਰ ਪਹਿਲਾਂ ਡਾਲਰਾਂ 'ਚ ਖੇਡ ਲਈਏ ਆਪਾਂ।
ਡਾਲਰਾਂ ਵਾਂਗੂ ਨਹੀਂ ਨਾਮ ਸਾਡਾ ਚੱਲਦਾ।
ਜੀ, ਪਰ ਡਾਲਰਾਂ ਦਾ ਨਾਮ ਜ਼ਿਆਦਾ ਹੀ ਚੱਲ ਰਿਹਾ ਅੱਜ, ਸਾਡੇ ਪੈਸਿਆਂ ਦਾ ਨਾਮ ਚੱਲਣੋਂ ਘੱਟ ਰਿਹਾ ਥੋੜ੍ਹਾ ਜਿਹਾ, ਸਾਡਾ ਰੇਟ ਜਿਹੜਾ ਡਾਊਨ ਹੋ ਰਿਹਾ। ਅਤੇ ਕਹਿੰਦੇ ਸੀਗੇ ਭਾਈ ਅਸੀਂ ਤਾਂ ਪਹੁੰਚ ਗਏ 90.42, ਹੁਣ ਮੈਨੂੰ ਮੌਕੇ ਦਾ ਪਤਾ ਨਹੀਂ ਹੈ। ਅਤੇ ਮਿੰਟੂ ਜੀ, ਵੈਸੇ ਹੀ ਡਾਲਰ ਕਮਾਉਣੇ ਔਖੇ, ਪੈਸਾ ਕਮਾਉਣਾ ਉਦੋਂ ਔਖਾ, ਪਰ ਜਿਹੜਾ ਗੈਪ ਪੈਂਦਾ ਜਾ ਰਿਹਾ, ਅਸੀਂ ਤਾਂ ਇਹਦੇ ਬਾਰੇ ਸੁਣਦੇ ਸੀ ਜਾਂ
ਕਹਿੰਦੇ ਸੱਪ ਦੀ ਸਿਰੀ ਤੋਂ ਨੋਟ ਚੁੱਕਣੇ ਆ, ਹੁਣ ਸੌਖਾ ਕੰਮ ਕੋਈ ਨਾ ਮਿਲੋ।
ਕੋਈ ਨਹੀਂ। ਜੀ ਜੀ ਜੀ।
ਹਾਂਜੀ।
ਅਤੇ ਪਰ ਅਸੀਂ ਸੁਣਦੇ ਸੀ ਜਾਂ ਇਹ ਅਸੀਂ ਮਹਿਸੂਸ ਕਰਦੇ ਸੀਗੇ ਕਿ ਬਈ ਜਿਹੜਾ ਇਹ ਰਾਜ ਆ ਰਿਹਾ, ਜਿਹੜੀਆਂ ਇਹ ਸਰਕਾਰਾਂ ਮੌਕੇ ਦੀਆਂ ਹੈਗੀਆਂ ਨੇ, ਇਹ ਇਸ ਗੈਪ ਨੂੰ, ਇਸ ਜਿਹੜਾ ਖੱਪਾ ਇਸ ਨੂੰ ਘਟਾਉਣਗੀਆਂ, ਪਰ ਇਹ ਤਾਂ ਉਲਟਾ ਕੰਮ ਹੋ ਰਿਹਾ ਜੀ, ਰਿਕਾਰਡ ਬਣਦੇ ਜਾ ਰਹੇ ਨੇ।
ਤੇ ਉਹ ਕਿਸੇ ਨੇ ਚੰਗਾ ਸੁਝਾਅ ਦਿੱਤਾ, ਉਹ ਕਹਿੰਦੇ ਆਪਾਂ ਐਂ ਕਰੀਏ ਖਾਂ, ਆਪਾਂ ਸ਼ਹਿਰਾਂ ਦੇ ਨਾਮ ਬਦਲ ਰਹੇ ਹਾਂ, ਠੀਕ ਹੈ ਜੀ, ਇੱਧਰ ਆਪਾਂ ਪ੍ਰਧਾਨ ਸੇਵਕ ਦਾ ਜਿਹੜਾ ਆਫਿਸ ਹੈ PMO, ਉਹਦਾ ਨਾਮ ਬਦਲ ਕੇ ਉਹ ਕੀ ਕਰਤਾ ਪਤਾ ਨਹੀਂ, ਤੀਰਥ ਕੇ ਕੀ, ਸੇਵਾ ਤੀਰਥ, ਵੀ ਜਿਹੜੇ ਰਾਜ ਭਵਨ ਸੀ, ਗਵਰਨਰ ਹਾਊਸ ਸੀ, ਉਹਨਾਂ ਦਾ ਨਾਮ ਬਦਲ ਕੇ ਲੋਕ ਭਵਨ ਕਰ ਦਿੱਤਾ, ਤੇ ਰੁਪਈਏ ਦਾ ਨਾਮ ਬਦਲ ਕੇ ਡਾਲਰ ਕਰ ਦਿਓ।
ਜੀ। ਹਾਂਜੀ, ਸੇਵਾ ਤੀਰਥ, ਸੇਵਾ ਤੀਰਥ। ਹੂੰ।
ਸਿਆਪਾ ਹੀ ਨਹੀਂ ਬੜੇ
ਬਰਾਬਰ ਹੀ ਹੋ ਜਾਣੀ ਇੱਕੋ ਵਾਰੀ 'ਚ।
ਬਰਾਬਰ ਹੀ ਕਰ ਦਿਓ ਹਿਸਾਬ ਕਿਤਾਬ।
ਜੀ
ਬੜੇ ਬੰਦੇ ਆਪਣੇ ਇੱਥੇ ਪਏ ਨੇ ਤਗੜੇ ਤਗੜੇ ਸਲਾਹਕਾਰ ਸਰ, ਉਹਨਾਂ ਦੀ ਸਲਾਹ ਕੋਈ ਲੈਂਦਾ ਹੀ ਨਹੀਂ।
ਜੀ। ਖੋਜੀ ਬੰਦੇ ਆਪਣੇ ਬਹੁਤ।
ਹਾਂਜੀ, ਉਹ ਕਹਿੰਦੇ ਵੀ ਇਦਾਂ ਹੀ ਕਰ ਦਿਓ ਬਸ, ਯੱਬ ਨਿਬੇੜੋ, ਸਾਤੋਂ ਨਹੀਂ ਰੋਜ਼ ਰੋਜ਼ ਲੜਿਆ ਜਾਂਦਾ, ਅਸੀਂ ਕਿੱਥੇ ਕਿੱਥੇ ਮੋਦੀ ਸਾਹਿਬ ਦੀਆਂ ਸਫਾਈਆਂ ਦਈਏ।
ਹੂੰ, ਸਹੀ ਹੈ। ਜੀ
ਤਾਂ ਦੂਜੀ ਗੱਲ ਇਹ ਆ ਸਾਹਿਬ, ਹੁਣ ਦੇਖੋ ਗੱਲ ਥੋੜੀ ਜਿਹੀ ਨਾ ਮਤਲਬ ਲੰਬੀ ਜਾ ਸਕਦੀ ਹੈ, ਕਿਉਂਕਿ ਇਹਨੂੰ ਇਕੋਨਮੀ ਨੂੰ ਜਿੰਨਾ ਕੁ ਮੈਂ ਸਮਝ ਸਕਿਆ,
ਜੀ।
ਵੈਸੇ ਤਾਂ ਕਹਿੰਦੇ ਮਸਕੀਨ ਸਾਹਿਬ ਦੀ ਨਾ ਮੈਂ ਕਥਾ ਬਹੁਤ ਸੁਣਦਾ ਰਿਹਾ ਜਦੋਂ ਮੈਂ ਰਿਕਵਰ ਹੋ ਰਿਹਾ ਸੀਗਾ ਸੱਟ ਤੋਂ, ਮੈਂ ਮੰਜੇ ਤੇ ਰਿਹਾ ਸਾਲ ਡੇਢ ਸਾਲ, ਤੇ ਉਦੋਂ ਤੜਕੇ ਆਉਂਦੀ ਹੁੰਦੀ ਸੀ ਤੇ ਬਹੁਤ ਗੱਲਾਂ ਮੈਨੂੰ ਯਾਦ ਨੇ ਅੱਜ ਵੀ। ਉਹ ਕਹਿੰਦੇ ਹੁੰਦੇ ਸੀ, ਜਾਨ ਜਾਨ ਕੇ ਇਹ ਜਾਣਾ ਕਿ ਕੁਛ ਵੀ ਨਾ ਜਾਣਾ।
ਹੂੰ, ਬਿਲਕੁਲ।
ਕਿੱਡੀ ਵੱਡੀ ਗੱਲ ਹੈ ਯਾਰ, ਜਾਨ ਜਾਨ ਕੇ ਇਹ ਜਾਣਾ ਕਿ ਕੁਛ ਵੀ ਨਾ ਜਾਣਾ।
ਹੂੰ। ਜੀ।
ਜਿਹੜਾ ਜਾਣ ਗਿਆ ਉਹਨੂੰ ਇਹ ਲੱਗਦਾ ਯਾਰ ਕੁਛ ਵੀ ਨਹੀਂ ਜਾਣਿਆ।
ਅੰਤ ਨੂੰ ਮਹਿਸੂਸ ਹੁੰਦਾ ਕਿ ਬਹੁਤ ਵੱਡੀ ਦੁਨੀਆ, ਬਹੁਤ ਵੱਡਾ ਬ੍ਰਹਿਮੰਡ, ਬਹੁਤ ਵੱਡਾ ਗਿਆਨ।
ਬਹੁਤ ਵੱਡੇ, ਉਹ ਵੀ ਬਹੁਤ ਵੱਡੇ ਸਨ, ਬਹੁਤ ਬਹੁਤ ਵੱਡੇ ਕਥਾਕਾਰ ਸਨ।
ਹੂੰ, ਜੀ ਜੀ। ਮੇਰੇ ਇੱਕ ਦੋਸਤ ਨੇ, ਉਹ ਵੀ ਬਹੁਤ ਸੁਣਦੇ ਨੇ ਉਹਨੂੰ, ਬਹੁਤ ਜ਼ਿਆਦਾ।
ਤਾਂ ਮਸਕੀਨ ਆਪਣੇ ਆਪ ਦੇ ਵਿੱਚ ਇੱਕ ਮਤਲਬ ਕ੍ਰਾਂਤੀ ਨੇ।
ਜੀ
ਤਾਂ ਖੈਰ ਦੇਖੋ ਗੱਲ ਇਹ ਆ ਕਿ ਬਈ ਹੁਣ ਜੇ ਆਪਾਂ ਇਹਨੂੰ ਇਹ ਦੇਖੀਏ ਕਿ ਇਕੋਨਮੀ ਨੂੰ ਜਾਣਨਾ ਇਸੇ ਤਰ੍ਹਾਂ ਦਾ ਹੀ ਹੈ ਕਿ ਸਾਰਾ ਕੁਝ ਤੇ ਨਹੀਂ ਆਪਾਂ ਜਾਣ ਸਕਦੇ, ਪਰੰਤੂ ਮੋਟਾ ਮੋਟੀ ਰੁਪਈਆ ਡਿੱਗ ਰਿਹਾ।
ਜੀ।
ਮੈਂ ਉਹਨਾਂ ਲੋਕਾਂ ਚੋਂ ਨਹੀਂ ਆ ਜਿਹੜਾ ਕਰੰਸੀ ਦੇ ਡਿੱਗਣ ਨੂੰ ਇਹ ਕਵੇ ਕਿ ਦੇਸ਼ ਜਿਹੜਾ ਹੈ ਜੀ ਉਹ ਤੇ ਮੰਦੇ 'ਚ ਚਲਾ ਗਿਆ।
ਹੂੰ
ਇਹ ਨਾ ਮੈਂ ਮਨਮੋਹਨ ਸਿੰਘ ਸਰਕਾਰ ਵੇਲੇ ਮੰਨਦਾ ਸੀ, ਨਾ ਮੋਦੀ ਸਰਕਾਰ ਵੇਲੇ, ਇਹ ਤਾਂ ਮੇਰਾ ਆਪਣਾ ਓਪੀਨੀਅਨ ਹੈ, ਠੀਕ ਹੈ ਜੀ।
ਹੂੰ। ਜੀ।
ਪਰ ਹੁਣ ਇਹ ਗੱਲਾਂ ਇਹਨਾਂ ਦੇ ਭਗਤਾਂ ਨੂੰ ਵੀ ਮੰਨਣੀਆਂ ਚਾਹੀਦੀਆਂ ਤੇ ਮੋਦੀ ਸਾਹਿਬ ਨੂੰ ਵੀ ਮੰਨਣਾ ਚਾਹੀਦਾ।
ਹੂੰ
ਕਿਉਂ? ਕਿਉਂਕਿ 2012 ਦੇ ਵਿੱਚ ਇਹਨਾਂ ਨੇ ਮਨਮੋਹਨ ਸਿੰਘ ਦਾ ਝੱਗਾ ਪਾੜਨ ਤੱਕ ਗਏ ਇਹ ਕਹਿ ਕੇ ਕਿ ਇਹ ਪ੍ਰਧਾਨ ਮੰਤਰੀ ਦੀ ਪ੍ਰਤਿਸ਼ਠਾ ਦਾ ਮਾਮਲਾ ਹੈ।
ਜੀ।
ਰੁਪਈਆ ਤਾਂ ਜੀ ਜੇ ਵੇਖੋਗੇ ਤਾਂ ਵਪਾਰੀਆਂ ਦੇ ਹਿੱਤਾਂ ਤੇ ਬੜਾ ਵੱਡਾ ਘਾਤ ਹੈ, ਵਪਾਰੀ ਕਿੱਧਰ ਨੂੰ ਜਾਵੇ, ਬੰਗਲਾਦੇਸ਼ ਦੀ ਕਰੰਸੀ ਕਿਉਂ ਨਹੀਂ ਡਿੱਗਦੀ, ਪਾਕਿਸਤਾਨ ਦੀ ਕਰੰਸੀ ਕਿਉਂ ਨਹੀਂ ਡਿੱਗਦੀ।
ਜੀ।
ਇਹਨਾਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਕਦੇ ਕਦੇ ਮੈਨੂੰ ਇਉਂ ਲੱਗਦਾ ਕਿ ਰੁਪਈਏ ਤੇ ਦਿੱਲੀ ਸਰਕਾਰ 'ਚ ਇੱਕ ਕੰਪੀਟੀਸ਼ਨ, ਇਹ ਕੰਪੀਟੀਸ਼ਨ ਨਹੀਂ ਕਹਿੰਦੇ, ਕੰਪੀਟੀਸ਼ਨ ਚੱਲ ਰਿਹਾ ਹੈ ਕਿ ਕੌਣ ਜ਼ਿਆਦਾ ਗਿਰੇਗਾ।
ਹੂੰ ਹੂੰ
ਆਹ ਸ਼ਬਦ ਨੇ ਮਹਾਪੁਰਸ਼ ਦੇ, ਮਹਾਮਾਨਵ ਮੋਦੀ ਜੀ ਦੇ, ਵਿਸ਼ਵ ਗੁਰੂ ਜੀ ਦੇ।
ਜੀ, ਬਿਲਕੁਲ ਬਿਲਕੁਲ। ਹੂੰ
ਵੀ ਅੱਜ ਬੰਦਾ ਪੁੱਛੇ ਹੁਣ ਪ੍ਰਧਾਨ ਮੰਤਰੀ ਦੀ ਪ੍ਰਤਿਸ਼ਠਾ ਨਾਲ ਜੋੜੀਏ ਕਿ ਨਾ ਜੋੜੀਏ?
<laughs> ਜੀ।
ਪਰ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਆਪਦਾ ਪੈਮਾਨਾ ਇਦਾਂ ਦਾ ਹੀ ਰੱਖਦੇ ਹਾਂ, ਹਿਸਾਬ ਕਿਤਾਬ ਆ।
ਹੂੰ
ਹੁਣ ਗੱਲ ਇਹ ਆ ਕਿ ਆ ਲਓ, ਕਮਾਲ ਦੀ ਗੱਲ ਹੈ ਕਿ ਉਧਰੋਂ ਮੋਦੀ ਸਾਹਿਬ ਦੀ ਗੱਲ ਚੱਲੀ, ਉਧਰ ਮੋਦੀ ਸਾਹਿਬ ਦੀ ਐਡ ਚਲਾਤੀ YouTube ਨੇ।
<laughs>
ਇਹ ਵੀ ਬੜੇ ਤੇਜ਼ ਤਰਾਰ ਨੇ, ਮੈਨੂੰ ਲੱਗਦਾ AI ਵਾਲਾ ਕੰਮ ਇੱਥੇ ਚੱਲਣ ਡਿਆ।
ਇਹ ਦਿਮਾਗ ਪੜ੍ਹ ਜਾਂਦੇ।
ਹਾਂਜੀ, ਗੱਲ ਇਹ ਆ ਕਿ ਬਈ ਇਹ ਅਸਲ ਦੇ ਵਿੱਚ ਮੈਂ ਤੇ ਜੋ ਸਮਝਦਾ ਹੈ ਨਾ, ਭਾਰਤ ਸਰਕਾਰ ਵਾਸਤੇ ਬੜੀ ਕਸੂਤੀ ਸਥਿਤੀ ਹੈ।
ਹੂੰ ਜੀ।
ਹੁਣ ਇਹ ਵੇਖੋ ਕਿ ਸਭ ਤੋਂ ਪਹਿਲਾਂ ਮੈਂ ਜਿਵੇਂ ਕਿਹਾ ਕਿ ਰੁਪਈਏ ਦਾ ਡਿੱਗਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਹਾਡੇ ਦੇਸ਼ ਦੀ ਇਕਨੋਮੀ ਬਿਲਕੁਲ ਖਤਮ ਹੈ।
ਹੂੰ
ਹੁਣ ਇਹਦੀ ਇੱਕ ਮਿਸਾਲ ਵੀ ਲੈ ਲਓ, ਤੱਥ ਵੀ ਲੈ ਲਓ।
ਜੀ।
ਨਰਿੰਦਰ ਮੋਦੀ ਜਦੋਂ ਪ੍ਰਧਾਨ ਮੰਤਰੀ ਬਣਦੇ ਆ ਤਾਂ 65 ਤੋਂ 70 ਤੱਕ ਡਾਲਰ ਜਿਹੜਾ 1800 ਦਿਨ ਚ ਆਇਆ ਸੀ, ਲਗਭਗ 5 ਸਾਲ ਲੱਗ ਗਏ।
ਹੂੰ
ਅਗਲਾ ਪੜਾਅ ਉਹਨੇ ਕੁਝ ਮੇਰੇ ਖਿਆਲ ਦੇ ਨਾਲ 500 ਦਿਨਾਂ 'ਚ, ਯਾਨੀ 70 ਤੋਂ 75, 75 ਤੋਂ 80 ਕੀਤਾ ਉਹਨੇ ਸ਼ਾਇਦ 900 ਦਿਨਾਂ ਦੇ ਵਿੱਚ।
ਜੀ ਜੀ।
80 ਤੋਂ 85 ਗਿਆ ਉਹ ਫਿਰ ਕੋਈ 1.5 ਸਾਲ ਦੇ ਦਰਮਿਆਨ। ਪਰ 85 ਤੋਂ 90 ਡਾਲਰ ਆ ਗਿਆ ਜੀ 349 ਦਿਨਾਂ 'ਚ, ਯਾਨੀ ਇਸ ਸਾਲ ਦੇ ਵਿੱਚ ਵਿੱਚ ਹੀ।
ਜੀ।
ਤੇ ਉਹਦੇ 'ਚ ਵੀ 2 ਰੁਪਏ ਦੀ ਗਿਰਾਵਟ ਆ ਗਈ ਆ 2 ਹਫ਼ਤਿਆਂ ਦੇ ਦੌਰਾਨ।
ਹੂੰ
ਸਰ ਇਹ ਖਤਰਨਾਕ ਹੈ,
ਹਾਂ, ਇੱਕੋ ਦਮ ਜਿਹੜਾ ਇੰਨਾ ਉਹ ਹੋ ਰਿਹਾ ਨਾ।
ਇਹ ਖਤਰਨਾਕ ਹੈ ਕਿ ਜਿਸ ਤੇਜ਼ੀ ਨਾਲ ਇਹ ਰੁਪਈਆ ਡਿੱਗ ਰਿਹਾ ਹੈ, ਇੱਦਾਂ ਲੱਗਦਾ ਹੈ ਕਿ ਪ੍ਰਧਾਨ ਮੰਤਰੀ ਦੇ ਰਹਿੰਦਿਆਂ ਰਹਿੰਦਿਆਂ ਇਹਨੇ ਸੈਂਚਰੀ ਮਾਰ ਜਾਣੀ ਆ।
ਹੂੰ ਜੀ ਜੀ
ਇਹ ਖਤਰਨਾਕ ਹੈ। ਮੈਂ ਜਿਵੇਂ ਕਿਹਾ ਕਿ ਕਰੰਸੀਆਂ 'ਚ ਗਿਰਾਵਟ ਵਗੈਰਾ ਜਿਹੜੀ ਹੈ ਨਾ, ਕਿਉਂਕਿ ਉਹਦਾ ਇੱਕ ਪੱਖ ਨਹੀਂ ਹੁੰਦਾ। ਹੁਣ ਆ ਜਾਓ ਦੂਜੇ ਪੱਖ ਤੇ, ਤੁਹਾਨੂੰ ਮੈਂ ਕੁਝ ਇੰਟਰਸਟਿੰਗ ਚੀਜ਼ਾਂ ਦੱਸਦਾ ਕਿ ਰੁਪਈਆ ਦਾ ਆਪਾਂ ਕਹਿੰਦੇ ਰੁਪਈਆ ਯਾਰ ਡਾਲਰ ਕੀ ਹਿਸਾਬ ਕਿਤਾਬ ਆ, ਇਹਦੇ 'ਚ ਕੁਝ ਚੀਜ਼ਾਂ ਕੰਮ ਕਰਦੀਆਂ ਨੇ।
ਜੀ। ਹੂੰ
ਇਹਨਾਂ ਨੇ ਹੁਣ ਪਿੱਛੇ ਜੇ ਗੋਦੀ ਮੀਡੀਆ ਨੇ ਕਿੰਨਾ ਪ੍ਰਚਾਰ ਕੀਤਾ ਕਿ ਸਾਡੀ ਜੀ ਜੁਲਾਈ ਤੋਂ ਸਤੰਬਰ ਵਾਲੀ ਜਿਹੜੀ ਤਿਮਾਹੀ ਸੀ, ਕੁਆਟਰ ਸੀ, 8.2 ਦੀ ਗਰੋਥ ਰੇਟ ਰਹੀ ਹੈ।
ਹੂੰ
ਜਾਂ ਤੇ ਝੂਠ ਹੈ ਸਰ, ਜਾਂ ਤੇ ਇਹ ਝੂਠ ਹੈ ਜਾਂ ਸਾਡਾ ਡਾਲਰ ਦੇ ਮੁਕਾਬਲੇ ਰੁਪਈਆ ਇਹਨਾਂ ਨੇ ਡਿੱਗਿਆ, ਇਹ ਝੂਠ ਹੈ।
ਜੀ
ਕਿਉਂਕਿ ਜਿਸ ਦੇਸ਼ ਦੀ ਗਰੋਥ ਰੇਟ ਇੰਨੀ ਹੋਏਗੀ ਸਰ, ਰੁਪਈਆ ਉਹਦਾ ਡਿੱਗਣਾ ਨਹੀਂ ਚਾਹੀਦਾ।
ਜੀ।
ਕਿਉਂਕਿ ਤੁਸੀਂ ਦੂਜਾ ਜਿਹੜਾ ਇਹਦਾ ਪੈਮਾਨਾ ਹੁੰਦਾ ਇਨਫਲੇਸ਼ਨ, ਮਹਿੰਗਾਈ ਕਹਿੰਦੇ ਸਾਡੀ ਕੰਟਰੋਲ, ਉਹ ਵੀ ਅੰਕੜੇ ਤੁਸੀਂ ਪੇਸ਼ ਕਰਦੇ ਹੋ, ਫਿਰ ਉਹ ਵੀ ਝੂਠ ਹੈ।
ਹੂੰ ਜੀ।
ਯਾਨੀ ਤੁਸੀਂ ਅੰਕੜਿਆਂ 'ਚ ਕਲਾਕਾਰੀ ਕਰ ਰਹੇ ਹੋ,
ਹੂੰ
ਵਾਸਤਵਿਕਤਾ, ਸੱਚਾਈ, ਹਕੀਕਤ ਕੁਝ ਹੋਰ ਹੈ। ਅੱਛਾ, ਫਿਰ ਇਹੀ ਹੈ ਕਿ ਜੇ ਅਸੀਂ ਇਹ ਦੇਖਦੇ ਹਾਂ ਕਿ ਬਈ ਸਾਰੀਆਂ ਚੀਜ਼ਾਂ ਠੀਕ ਆ, ਤਾਂ ਰੁਪਈਆ ਜਿਹੜਾ ਹੁੰਦਾ ਨਾ ਉਹ ਮਜ਼ਬੂਤ ਹੁੰਦਾ ਜਦੋਂ FDI ਆਉਂਦੀ ਹੈ, ਡਾਲਰ ਆਉਂਦਾ, ਕਿਉਂਕਿ ਡਾਲਰ ਦਾ ਜ਼ਰੀਆ ਆਪਣੇ ਕੋਲ ਕੀ ਹੈ ਜ਼ਿਆਦਾ ਕਿ ਆਪਾਂ ਇਨਵੈਸਟਮੈਂਟ ਖਿੱਚਦੇ ਹਾਂ।
ਹੂੰ
ਜਿਹੜਾ ਫੋਰਨ ਦਾ ਇਨਵੈਸਟਰ ਹੁੰਦਾ ਹੈ ਤਾਂ ਆਪਣੇ ਕੋਲ ਡਾਲਰ ਆਉਂਦਾ, ਰੁਪਈਆ ਮਜ਼ਬੂਤ ਹੁੰਦਾ।
ਜੀ ਜੀ।
ਠੀਕ ਹੈ ਨਾ ਸਾਹਿਬ? ਬਈ ਇਸ ਸਾਲ ਦੇ ਵਿੱਚ ਸ਼ਾਇਦ 8 ਬਿਲੀਅਨ ਡਾਲਰ ਨਿਕਲ ਗਿਆ ਤੁਹਾਡੀ ਅਰਥ ਵਿਵਸਥਾ ਦੇ ਵਿੱਚੋਂ, ਠੀਕ ਹੈ ਨਾ?
ਹੂੰ
ਔਰ ਇਨਵੈਸਟਰ ਜਿਹੜਾ ਹੁੰਦਾ ਹੈ ਨਾ, ਉਹ ਫਿਊਚਰ ਦੇਖ ਕੇ ਇਨਵੈਸਟ ਕਰਦਾ ਹੈ। ਟ੍ਰੇਡਰ ਜਿਹੜਾ ਹੁੰਦਾ ਨਾ, ਫਿਊਚਰ ਦੇਖ ਕੇ ਇਨਵੈਸਟ ਕਰਦਾ ਹੈ, ਤੁਹਾਡਾ ਪਾਸਟ ਦੇਖ ਕੇ ਨਹੀਂ।
ਜੀ ਬਿਲਕੁਲ। ਹੂੰ
ਤਾਂ ਇਹਦਾ ਮਤਲਬ ਇਹ ਆ ਕਿ ਜਿਹੜੀ ਫਿਊਚਰ ਦੀ ਕੈਲਕੂਲੇਸ਼ਨ, ਜੋ ਇਨਫਲੇਸ਼ਨ ਦੀ ਕੈਲਕੂਲੇਸ਼ਨ, ਜੋ ਬੇਰੁਜ਼ਗਾਰੀ ਦਰ ਹੈ, ਠੀਕ ਹੈ।
ਹੂੰ
ਆ ਹੁਣ ਤੁਸੀਂ ਅਕਤੂਬਰ ਦਾ ਚੱਕੋ ਅੰਕੜਾ। ਮੈਂ ਤੁਹਾਨੂੰ ਅੰਕੜਿਆਂ 'ਚ ਬਹੁਤਾ ਉਲਝਾਉਂਦਾ ਨਹੀਂ ਹੁੰਦਾ, ਕਿਉਂਕਿ ਸਾਡੀ ਜਿਹੜੀ ਪੰਜਾਬੀ ਆਡੀਅੰਸ ਹੈ ਨਾ, ਅੰਕੜੇ ਤੇ ਵਾਸੀਆਂ ਲੈਣ ਲੱਗ ਜਾਂਦੀ ਹੈ।
ਹੂੰ <laughs> ਜੀ ਬਿਲਕੁਲ।
ਮੈਂ ਤਾਂ ਮਤਲਬ ਕਿ ਸਰਲ ਢੰਗ 'ਚ ਹੀ ਚੱਲਦਾ ਹੁੰਦਾ। ਹੁਣ ਤੁਸੀਂ ਅਕਤੂਬਰ ਵਾਲਾ ਅੰਕੜਾ ਚੱਕ ਕੇ ਦੇਖ ਲਓ, ਮੈਨੂਫੈਕਚਰਿੰਗ,
ਹੂੰ
ਮਤਲਬ ਕਿ ਸਰ ਮੈਨੂਫੈਕਚਰਿੰਗ ਤੋਂ ਲੈ ਕੇ ਪਾਵਰ ਤੱਕ ਮਾਈਨਸ ਮਾਈਨਸ ਜੀ ਕੰਮ ਜਾ ਰਿਹਾ ਜਾਂ ਬਿਲਕੁਲ ਸਲੋ ਗਰੋਥ ਰੇਟ ਹੈ।
ਹੂੰ
ਅਕਤੂਬਰ 'ਚ ਦੀਵਾਲੀ ਸੀ, ਠੀਕ ਹੈ ਨਾ ਸਰ?
ਹੂੰ
ਹੁਣ ਕੁਝ ਲੋਕ ਕਹਿਣਗੇ ਕਿ ਬਈ ਇਹ ਤਾਂ ਹੁੰਦਾ ਮੈਨੂਫੈਕਚਰਿੰਗ ਉਹ ਅਗਲਾ ਸਤੰਬਰ ਦੇ ਵਿੱਚ ਹੀ ਪੂਰੀ ਡਨ ਕਰ ਦਿੰਦਾ ਹੈ ਤਾਂ ਕਿ ਬਈ ਵਿਕਰੀ ਹੋ ਜਾਵੇ, ਇਹ ਸਤੰਬਰ ਦੇ ਅੰਕੜੇ ਹੋਣਗੇ। ਪਰ ਦੀਵਾਲੀ ਤੇ ਪਿਛਲੇ ਸਾਲ ਵੀ ਇਦਾਂ ਹੀ ਆਈ ਸੀ ਨਾ, ਇਸੇ ਮਹੀਨੇ 'ਚ ਹੀ ਸੀ ਸ਼ਾਇਦ।
ਹੂੰ ਜੀ।
ਤਾਂ ਉਦੋਂ ਦੇ ਮੁਕਾਬਲੇ ਇਹਨਾਂ ਅੰਕੜਿਆਂ ਦੀ ਜੇ ਅੱਜ ਤੁਸੀਂ ਦੇਖੋਗੇ, ਤੁਲਨਾ ਸਾਲ ਬਾਅਦ ਹੁੰਦੀ ਹੈ ਇਕਨੋਮੀ ਦੀ, ਸਾਲ ਦੇ ਅੰਕੜਿਆਂ ਦੇ ਮੁਕਾਬਲੇ।
ਹੂੰ ਹੂੰ
ਸੋ ਇਹਨਾਂ ਦੇ ਅੰਕੜੇ ਝੂਠ ਨੇ। ਇਹਦਾ ਮਤਲਬ ਇਹੀ ਨਿਕਲਦਾ ਕਿ ਰੁਪਈਆ ਲਗਾਤਾਰ ਜੇ ਕਮਜ਼ੋਰ ਹੋ ਰਿਹਾ ਹੈ, ਠੀਕ ਹੈ ਨਾ ਜੀ, ਤਾਂ ਉਹਦਾ ਇੱਕ ਵੱਡਾ ਕਾਰਨ ਕਿ ਜਿਹੜੀ ਅੰਕੜਿਆਂ 'ਚ ਹੇਰਾਫੇਰੀ ਹੈ, ਉਹ ਜੋ ਸਾਨੂੰ ਦਿਖਾਈ ਜਾਂਦੀ ਹੈ ਉਹਦੀ ਹਕੀਕਤ ਹੋਰ ਹੈ ਤੇ ਜਿਹੜੀ ਵਾਸਤਵਿਕਤਾ ਹੈ, ਅਸਲੀਅਤ ਹੈ ਜਿਹੜੀ, ਉਹ ਹੋਰ ਹੈ।
ਹੂੰ ਹੂੰ
ਇਸੇ ਕਰਕੇ ਹੀ ਰੁਪਈਆ ਡਿੱਗ ਰਿਹਾ, ਰੁਪਈਆ ਡੁੱਬ ਰਿਹਾ ਤੇ ਮੋਦੀ ਸਾਹਿਬ ਕਸੂਤੇ ਫਸ ਰਹੇ ਆ।
ਹੂੰ ਜੀ ਜੀ ਜੀ। ਬਹੁਤ ਸ਼ੁਕਰੀਆ ਦੋਸਤੋ, ਬਹੁਤ ਧੰਨਵਾਦ ਜੀ ਤੁਹਾਡਾ ਸਾਰੇ ਦੋਸਤਾਂ ਦਾ। ਤੇ ਆਮਦਨ ਦੁੱਗਣੀ ਕਰਤੀ ਡਾਲਰ ਦੀ ਰੁਪਈਏ ਨੇ, ਸੁਖਬੀਰ ਸੰਧੂ ਜੀ ਕਹਿ ਰਹੇ ਨੇ। ਬਿਲਕੁਲ ਜੀ, ਫਰਕ ਤੇ ਫਿਰ ਉਹਨਾਂ ਨੂੰ ਤੇ ਫਾਇਦਾ ਹੋਣਾ ਹੀ ਹੋਣਾ। ਪਰ
ਹਾਂਜੀ ਸੰਘੇੜਾ ਸਾਹਿਬ, ਬਿਲਕੁਲ ਮੈਂ ਵੀ ਮਤਲਬ ਕਿ ਜਿੰਨਾ ਕੁ ਇਸ ਚੀਜ਼ ਨੂੰ ਸਮਝਦਾ ਅਰਥਚਾਰੇ ਨੂੰ, ਕਿ ਮੇਰਾ ਵੀ ਮੰਨਣਾ ਹੈ ਕਿ GDP ਦੇ ਅੰਕੜਿਆਂ ਦੇ ਵਿੱਚ ਝੋਲ ਹੈ।
ਮਾਹਰ ਇੱਕ ਗੱਲ ਜਿਹੜੀ ਹੈ ਨਾ, ਉਹ ਸਾਂਝੇ ਰੂਪ ਚ ਕਹਿੰਦੇ ਆ ਕਿ 2% ਦਾ ਸਿੱਧਾ ਝੂਠ ਹੈ। ਯਾਨੀ ਜੇ ਐਕਚੁਅਲ ਤੁਸੀਂ ਦੇਖਣੀ ਹੋਵੇ ਇੰਡੀਆ ਦੀ ਜੀਡੀਪੀ ਦੀ ਗਰੋਥ ਰੇਟ, ਤਾਂ ਜੇ ਗਵਰਨਮੈਂਟ 10 ਕਹਿੰਦੀ ਹੈ ਤਾਂ ਸਮਝ ਲਓ 8 ਹੈ, ਬਸ ਇਹੀ ਮੰਨ ਕੇ ਚੱਲੋ ਐਕਚੁਅਲ ਚ।
8 ਹੈ, ਜਿਵੇਂ ਹੁਣ ਜਿਵੇਂ 8 ਦਰਸਾ ਰਹੇ ਤੇ ਫਿਰ 6 ਮੰਨੀਏ।
ਹਾਂਜੀ, ਐਕਚੁਅਲ ਚ ਉਹੀ ਹੈ।